ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਦੀਨਾ ਸਾਹਿਬ ਆ ਜਾਂਦਾ ਸੱਜਣੋ ਤੇ ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਆ ਜਾਂਦੀ ਆ। ਤੇ ਦੀਨਾ ਸਾਹਿਬ ਉਹ ਨਗਰ ਆ ਜਿੱਥੋਂ ਆਪਣੀ ਮੰਨ ਲਓ ਵੀ ਦਸਵੀਂ ਪਾਤਸ਼ਾਹੀ ਨੇ ਸ੍ਰੀ ਗੁਰੂ ਹਰਗੋਬਿੰਦ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਜਫਰਨਾਮਾ ਦਿੱਲੀ ਨੂੰ ਭੇਜਿਆ ਸੀ। ਇਹ ਉਹ ਦੀਨਾ ਸਾਹਿਬ ਆ ਸੱਜਣੋ, ਕਰਮਾਂ ਵਾਲੀ ਧਰਤੀ ਆ, ਸਿਰ ਝੁਕਦਾ ਇਸ ਧਰਤੀ ਨੂੰ। ਵੱਡਾ ਗੁਰਦੁਆਰਾ ਇੱਥੇ ਬਣਿਆ ਹੋਇਆ ਤੇ ਉਸ ਧਰਤੀ ਤੋਂ ਅੱਜ ਤੁਹਾਨੂੰ ਦੋ ਐਨੀਮਲ ਵਿਖਾਉਣੇ ਆ, ਦੋਨੇ ਤੋਕੜ ਗੱਭ ਚੈੱਕ ਪਾਸ ਦੀਨਾ ਸਾਹਿਬ ਵਾਲੇ ਫੌਜੀ ਕੋਲੋਂ। ਬੂਰੀ ਵੀ ਤੋਕੜ ਗੱਭਣ ਚੈੱਕ ਪਾਸ ਆ, ਕਿੰਨੇ ਚਿਰ ਦੀ ਇਹਦਾ ਲੇਖਾ ਜੋਖਾ ਪੁੱਛ ਲਾਂਗੇ। ਤੇ ਇੱਕ ਸੱਜਣੋਂ ਆ ਗਈ ਨੀਲੀ ਰਾਵੀ ਦੀ ਖੜੀ ਪਰੇ, ਉਹ ਵੀ ਕਿੰਨੇ ਚਿਰ ਦੀ ਗੱਭਣ ਉਹਦਾ ਵੀ ਹਿਸਾਬ ਕਿਤਾਬ ਪੁੱਛ ਲਾਂਗੇ। ਆ ਵੀ ਨੀਲੀ ਰਾਵੀ ਚ ਪੈਂਦੀ ਆ, ਖੁਰ ਚਾਰੇ ਧੋਤੇ ਆ ਤੇ ਮੰਨ ਲਓ ਵੀ ਮੱਥੇ 'ਚ ਥੱਲਿਓਂ ਬੁੱਲ ਜਿਹੜਾ ਇਹਦਾ ਕਰਮ ਵਾਲੀ ਦਾ ਚਿੱਟਾ। ਤੇ ਬਾਕੀ ਜਿਹੜੇ ਭੈਣ ਭਰਾ ਨੇ ਖਰੀਦਣੀ ਪਸੰਦ ਉਹਦੀ। ਆਜੋ ਤੋਰ ਕੇ ਵੇਹਣੇ, ਨਾਲੇ ਰੇਟ ਫੌਜੀ ਸਾਹਿਬ ਤੋਂ ਪੁੱਛਦੇ ਆ ਵੀ ਕੀ ਰਹਿਣਗੇ ਇਹਨਾਂ ਦੇ। ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ। ਨਵੇਂ ਸੱਜਣਾਂ ਨੂੰ ਰਿਕੁਐਸਟ ਬੇਨਤੀ ਰਹੂਗੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਫੌਜੀ ਸਾਹਿਬ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ?
ਹੋਰ ਵਧੀਆ ਜੀ, ਬਹੁਤ ਵਧੀਆ ਜੀ।
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਤੇ ਆਪਣਾ ਨਾਂ ਐਡਰੈਸ ਦੱਸੀਏ ਪਹਿਲਾਂ?
ਹਾਂਜੀ ਹਾਂ, ਨਾਂ ਬਾਈ ਜੀ ਮੇਰਾ ਨਾਂ ਜੰਟਾ ਫੌਜੀ ਆ, ਪਿੰਡ ਮੇਰਾ ਦੀਨਾ ਸਾਹਿਬ ਆ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਨੰਬਰ ਮੇਰਾ ਹੈ 9464903560।
ਠੀਕ ਆ, ਨੰਬਰ ਤਾਂ ਆਪਾਂ ਸਕਰੀਨ ਤੇ ਵੀ ਚਲਾ ਦਿਆਂਗੇ।
ਠੀਕ ਆ ਬਾਈ ਜੀ।
ਤੇ ਇਹ ਉਹੀ ਕਰਮਾਂ ਵਾਲੀ ਧਰਤੀ ਆ ਹਨਾ ਜਿੱਥੋਂ ਹਨਾ?
ਜਫਰਨਾਮਾ ਸਾਹਿਬ ਲਿਖਿਆ ਜੀ। ਹਾਂਜੀ ਹਾਂਜੀ।
ਮਹਾਰਾਜ ਨੇ ਦਿੱਲੀ ਨੂੰ ਰਵਾਨਾ ਕੀਤਾ ਜਫਰਨਾਮਾ ਤੇ ਹਨਾ?
ਹਾਂਜੀ ਹਾਂ।
ਵੀ ਇਹ ਉਹ ਕਰਮਾਂ ਵਾਲੀ ਧਰਤੀ, ਉਹਨੂੰ ਸਿਰ ਝੁਕਦਾ ਹਨਾ?
ਹਾਂਜੀ ਹਾਂਜੀ।
ਵੱਡਾ ਗੁਰਦੁਆਰਾ ਇੱਥੇ ਹੀ ਆ।
ਬਿਲਕੁਲ ਜੀ ਬਿਲਕੁਲ।
ਵੀ ਇਹ ਧਰਤੀ ਤੇ ਉਹਨਾਂ ਦੇ ਪੈਰ ਲੱਗੇ ਆ ਕਰਮਾਂ ਵਾਲਿਆਂ ਦੇ ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਮਹਾਰਾਜ ਇਹ ਜਿਹੜੀ ਬੂਰੀ ਆਪਣੀ ਮੈਂਹ ਆ, ਇਹ ਕਿਹੜਾ ਸੂਆ ਤੇ ਕਿੰਨੇ ਚਿਰ ਦੀ ਗੱਭਣ ਆ, ਇਹਦਾ ਹਿਸਾਬ ਕਿਤਾਬ ਦੱਸਿਓ।
ਹਾਂਜੀ ਹਾਂਜੀ, ਇਹ ਬਾਈ ਜੀ ਹੁਣ ਤੀਜੇ ਸੂਏ ਵਾਸਤੇ ਗੱਭਣ ਆ,
ਤੀਜੇ ਸੂਏ ਵਾਸਤੇ ਗੱਭਣ ਆ,
2.5 ਮਹੀਨੇ ਚੈੱਕ ਪਾਸ ਆ, ਦੁੱਧ ਹੈਗਾ 6 ਕਿਲੋ ਇਹ ਥੱਲੇ।
2.5 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਤੇ ਦੁੱਧ 6 ਕਿਲੋ ਆ।
ਹਾਂਜੀ, ਦੁੱਧ 6 ਕਿਲੋ ਹੱਸ ਕੇ ਮਿਲਦੇ ਆ, ਦੋਨੇ ਟਾਈਮ ਨੀਲੀ ਦੇ ਵਿੱਚ ਪੈਂਦੀ ਆ ਇਹ।
ਨੀਲੀ ਚ ਪੈਂਦੀ, ਦੋਨੇ ਟਾਈਮ ਪਹਾੜੇ ਤੇ ਆ ਜਾਂਦੀ ਆ।
ਹਾਂਜੀ ਹਾਂਜੀ, ਪਹਾੜੇ ਤੇ।
ਸੀਲ ਪੂਰੀ ਆ।
ਪੂਰੀ ਠੰਡੀ ਸੀਲ ਆ ਜੀ।
ਠੀਕ ਆ, ਦੁੱਧ 6 ਕਿਲੋ ਆ।
ਦੁੱਧ 6 ਕਿਲੋ
ਆਪਣੀ ਚੈੱਕ ਕਰਾਈ ਅਗਲਾ ਆਪਦੀ ਕਰਾ ਕੇ ਲੈ ਜੇ।
ਬੇਸ਼ੱਕ ਦੋ ਵਾਰੀ ਕਰਾਵੇ ਜੀ।
ਸੂਲ ਚ ਵੀ ਨਿਸ਼ਾਨ ਹੈਗਾ ਹਨਾ?
ਹਾਂਜੀ ਹਾਂਜੀ, ਆ ਵੇਖੋ।
ਠੀਕ ਆ, ਠੀਕ ਆ। ਤੋਰ ਕਰਾਓ ਫੌਜੀ ਸਾਹਿਬ ਚੈੱਕ ਇਹਦੀ ਕਰਮ ਵਾਲੀ ਦੀ। ਤੇ ਬਾਕੀ ਸੱਜਰ ਨੇ ਦੁੱਧ ਦਿੱਤਾ ਉਹ ਮੈਂਹ ਦੁੱਧ ਵਾਲੀ ਆ।
ਹਾਂਜੀ, ਸੱਜਰ ਨੇ ਦਿੱਤਾ 14-15 ਲੀਟਰ।
ਠੀਕ ਆ, ਠੀਕ ਆ, ਠੀਕ ਆ। ਲਓ ਵੀ ਸੱਜਣੋ ਕਰ ਲਓ ਚੈੱਕ, ਪਿੱਠ ਪੁੜੇ ਦੀ ਚੰਗੀ ਸਾਂਭ ਲਿਓ। ਬੂਰੀ ਦੇ ਸ਼ੌਕੀਨ ਭਰਾਵਾਂ ਲਈ ਖਾਸ ਰਹੂਗੀ ਅੱਜ ਵੀਡੀਓ, ਕਿਉਂਕਿ ਤੁਹਾਡੇ ਕੰਮ ਦੀ ਚੀਜ਼ ਆ। ਪਿੱਠੇ ਪੁੱਛੇ ਦੀ ਚੰਗੀ ਨਿੱਗਰ ਆ, ਮੰਨ ਲਓ ਵੀ ਚੌੜੀ ਆ।
ਤੇ ਬਾਕੀ ਇਹਦਾ ਲੇਵਾ ਭਾਂਡਾ, ਇਹਦੀਆਂ ਢਿੱਲਾਂ ਢੁੱਲਾਂ ਦੱਸਦੀਆਂ ਵੀ ਇਹਨੇ ਵਾਕਿਆ ਹੀ ਜਿਹੜਾ ਦੁੱਧ ਦਿੱਤਾ ਹੋਊਗਾ। ਤੇ ਗੋਲਡਨ ਬੂਰੀ ਆ, ਮੰਨ ਲਓ ਵੀ ਚੰਗੀ ਸਾਂਭ ਲਿਓ ਤੇ ਕਰਮਾਂ ਵਾਲੀ ਆਪਣੇ ਘਰੇ ਚੰਗੀ ਬੂਰੀ ਮੈਂਹ ਤਿਆਰ ਹੋ ਜਾਣੀ ਆ। ਬਾਕੀ ਆਪਾਂ ਰੇਟ ਆ ਜਿਹੜਾ ਫੌਜੀ ਸਾਹਿਬ ਨੂੰ ਕਵਾਂਗੇ ਵੀ ਜਾਇਜ਼ ਕਰਿਓ ਕਿਸੇ ਲੈਣ ਵਾਲੇ ਭੈਣ ਭਰਾ ਨੂੰ।
ਠੰਡੀ ਸੀਲ ਤਾਂ ਜੀ ਬਾਹਲੀ ਆ, ਬੇਸ਼ੱਕ ਐਂ ਬਹਿ ਜਾਓ ਹੱਥ ਮਾਰ ਕੇ। ਲਓ ਲਓ, ਹਾਂ
ਠੀਕ ਆ, ਪੂਛ ਝੱਕਦੀ ਹੈ ਨਾ, ਧੱਕੇ ਮਾਰਨ ਵਾਲੀ ਗੱਲ ਹੀ ਆ।
ਬਿਲਕੁਲ ਬਿਲਕੁਲ।
ਨਹੀਂ ਜੈਲੀ ਆ ਵਿਚਾਰੀ, ਜਿਉਂਦੀ ਰਵੇ ਹਨਾ। ਤੇ ਕਿੰਨੇ ਦੀ ਦੇ ਦਈਏ ਮਹਾਰਾਜ?
ਹਾਂਜੀ ਹਾਂਜੀ। ਇਹ ਬਾਬਾ ਜੀ ਆਪਾਂ ਰੇਟ ਕਰਦੇ ਤਾਂ 62,000 ਰੁਪਈਆ ਤੇ ਮਾਣ ਤਾਣ ਕਰਾਂਗੇ ਆਪਾਂ ਫੁੱਲ ਜਿਹੜਾ ਆਏਗਾ ਇਹਦਾ।
ਲੈ ਮੁੱਲ ਕਰਦੇ ਤਾਂ 60 ਤੇ 2 62,000 ਰੁਪਈਆ ਤੇ ਆਏ ਗਏ ਭੈਣ ਭਰਾ ਦਾ ਕਰ ਦਿਆਂਗੇ ਮਾਨ ਤਾਨ।
ਹਾਂਜੀ ਹਾਂਜੀ ਹਾਂਜੀ। ਮਾਣ ਜੀ, ਹਾਂਜੀ
ਅੱਜ ਤਾਂ ਮੇਲਾ ਲੁੱਟਣ ਵਾਲੀ ਗੱਲ ਹੀ ਆ ਹਨਾ, ਫੜ ਲੋ ਫੜ ਲੋ ਵਾਲੀ ਗੱਲ ਹੀ ਹੋ ਜਾਣੀ ਆ।
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਇਹਨੂੰ ਤਾਂ ਬੇਸ਼ੱਕ ਤਿੰਨ ਵਾਰੀ ਚੋਲਾ ਉਹਦੇ ਖੜ ਜਾਂਦੀ, ਉਹਦੇ ਹੀ ਖੜ ਜਾਂਦੀ ਭੈਣ।
ਐਡੀ ਮਿੱਠੀ ਆ। ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ ਚੰਗੀ ਆ ਵਿਚਾਰੀ। ਤੇ ਬਾਕੀ ਅੱਜ ਭਾਅ ਵੀ ਠੀਕ ਆ ਹਨਾ, 62,000 ਦਾ ਆਉਂਦਾ ਕੁਛ ਨਹੀਂ।
ਹਾਂਜੀ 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 ਹਾਂਜੀ। ਆਉਂਦਾ ਕੁਛ ਨਹੀਂ ਜੀ।
ਬੂਰੀ ਆ, ਜੇ ਕੱਟੀ ਲੱਭਣ ਜਾਈਏ 40,000 ਦੀ ਤਾਂ ਛੋਟੀ ਜਿਹੀ ਕੱਟੀ ਆਉਣੀ ਆ।
ਹਾਂਜੀ ਹਾਂਜੀ।
ਇਹ ਢਾਈਆਂ ਦੀ ਗੱਭਣਾ ਤੇ ਦੁੱਧ ਵੀ ਦੇਈ ਜਾਊਗੀ।
ਦੁੱਧ ਵੀ ਦੇਈ ਜਾਂਦੀ ਹੈ।
ਨਹੀਂ ਠੀਕ ਆ ਫੌਜੀ ਸਾਹਿਬ, ਰੇਟ ਅੱਜ ਜਾਇਜ਼ ਆ ਇਹਦਾ। ਤੇ ਇਹਦਾ ਮਹਾਰਾਜ ਜੀ ਕੀ ਹਿਸਾਬ ਆ?
ਇਹਦਾ ਲੇਖਾ ਜੋਖਾ ਜੀ, ਇਹ ਦੂਜੇ ਸੂਏ ਵਾਸਤੇ ਗੱਭਣ ਆ,
ਦੂਜੇ ਸੂਏ ਵਾਸਤੇ
6 ਮਹੀਨੇ ਚੈੱਕ ਪਾਸ ਆ।
6 ਮਹੀਨਿਆਂ ਦੀ,
ਹਾਂਜੀ, 3 ਕਿਲੋ ਦੁੱਧ ਆ ਇਹ ਥੱਲੇ।
ਇੱਕੇ ਟਾਈਮ ਹੀ
ਨਾ ਮਿਲਦੀ ਦੋਨੇ ਟਾਈਮ ਪਹਾੜੀ ਤੇ ਮਿਲਦੀ।
ਪਹਾੜੇ ਤੇ ਹੀ ਦੋਨੇ ਟਾਈਮ ਮਿਲਦੀ ਦੁੱਧ 1.5-1.5 ਕਿਲੋ ਆ।
ਹਾਂਜੀ ਹਾਂ, 3 ਕਿਲੋ 6 ਮਹੀਨੇ।
6 ਮਹੀਨੇ ਹੋ ਗਏ।
ਹਾਂ
ਹੁਣ ਤਾਂ ਯਾਰ ਇੱਕੇ ਟਾਈਮ ਪਾ ਕੇ ਇਹਨੂੰ ਤੇ ਆਪਦਾ ਦੂਜਾ ਕੀ ਨਾਲ ਲੈਂਦੇ ਮਹੀਨਾ ਕੁ ਚੋਲੇ, ਮੁੜ ਕੇ ਉਦੋਂ ਬਾਅਦ ਇਹਦੀ ਕਰੇ ਸੇਵਾ, ਫੇਰ ਚੰਗੀ ਫੱਬ ਜੂਗੀ।
ਸੇਵਾ, ਹਾਂ ਸੇਵਾ ਦੇ, ਹੁਣ ਤਾਂ ਸੇਵਾ ਲੈਣਾ ਇਹਦੇ।
ਨੀਲੀ ਦੀ ਝੋਟੀ ਆ, ਪਿਓਰ ਨੀਲੀ।
ਹਾਂਜੀ ਹਾਂ, ਪਿਓਰ ਨੀਲੀ
ਆਪਣੀ ਚੈੱਕ ਪਾਸ ਅਗਲਾ ਕਰਾ ਲੇ, ਦੋ ਵਾਰੀ ਤਸੱਲੀਆਂ ਕਰੀ ਜਾਵੇ ਅਗਲਾ।
ਕਰਾ ਲਈ, ਬੇਸ਼ੱਕ ਦੋ ਵਾਰੀ ਕਰਾ ਲਈ।
ਕੱਢਿਓ ਖਾਂ ਇਹਨੂੰ ਵੀ। ਲਓ ਵੀ ਸੱਜਣੋ, ਬਾਕੀ ਜੈਲੀ ਇਹ ਵੀ ਲੱਗਦੀ ਆ।
ਇਹ ਵੀ ਠੰਡੀ ਹੈ ਜੀ,
ਲਓ ਵੀ ਸੱਜਣੋ, ਫੌਜੀ ਸਾਹਿਬ ਕਹਿੰਦੇ ਇਹ ਵੀ ਪੂਛ ਚੱਕਦੀ ਆ ਜਦੋਂ ਹੱਥ ਰੱਖ ਦਈਏ ਪਿੰਡੇ ਤੇ।
ਇਹ ਵੀ ਲਓ ਲਓ, ਇਹ ਵੀ ਨਹੀਂ ਕੁਛ ਕਹਿੰਦੀ।
ਹਾਂ ਠੀਕ ਹੈ, ਠੀਕ ਹੈ, ਠੀਕ। ਬਾਕੀ ਧੁੰਨ ਧੁੰਨ ਤੇ ਨਿਸ਼ਾਨ ਹਨਾ, ਸੂਲ ਤੇ ਨਿਸ਼ਾਨ, ਨਿਸ਼ਾਨੀਆਂ ਸਾਰੀਆਂ ਹੀ ਕਵਰ ਕਰਦੀ ਆ ਸੱਜਣੋ।
ਹਾਂਜੀ ਹਾਂਜੀ
ਇਹ ਕਰੋ ਚੈੱਕ। ਤੇ ਬਾਕੀ ਹੁਣ ਸਮਾਂ ਵੀ ਗੱਭਣ ਨੂੰ ਚੰਗਾ ਹੋ ਗਿਆ, ਅੱਧੋਂ ਲੰਘ ਗਈ ਆ ਸੱਜਣੋ।
ਬਿਲਕੁਲ ਬਿਲਕੁਲ।
ਤੇ ਕਰਮਾਂ ਵਾਲੀ ਚੰਗੀ ਮੱਝ ਬਣ ਜੂਗੀ। ਤੇ ਬੂਰੀ ਦਾ ਤਾਂ ਲੇਖਾ ਜੋਖਾ ਹੀ ਨਹੀਂ ਕੋਈ। ਬੂਰੀ ਦਾ ਅੱਖਾਂ ਮੀਟ ਕੇ ਖਰੀਦਦਾਰੀ ਕਰ ਲਿਓ, ਲਾਭਦਾਇਕ ਰਹੂਗੀ। ਕੋਈ ਐ ਨਹੀਂ ਹੋਊਗਾ ਵੀ ਕੋਈ ਆਪਾਂ ਨੂੰ ਘਾਟੇ ਵਾਲਾ ਸੌਦਾ। ਤੇ ਬਾਕੀ ਇਹਦਾ ਆਪਾਂ ਰੇਟ ਪੁੱਛ ਲੈਨੇ ਆ ਫੌਜੀ ਸਾਹਿਬ ਨੂੰ, ਇਹਦਾ ਕੀ ਲੇਖਾ ਜੋਖਾ ਕਰਦੇ ਆ। ਇਹਦਾ ਮਹਾਰਾਜ ਜੀ ਕੀ ਰਹੂਗਾ?
ਇਹਦਾ ਬਾਈ ਜੀ ਰੇਟ ਆਪਾਂ ਮੰਗਦੇ 75,000 ਰੁਪਈਆ, ਮਾਨਤਾਨ ਹੋ ਜੂ ਇਹਦੇ ਚ।
ਠੀਕ ਆ, 75,000 ਚੋਂ ਖੁੱਲਾ ਮਾਨਤਾਨ ਕਰ ਦਈਏ 75 ਚੋਂ।
ਹਾਂਜੀ ਹਾਂਜੀ ਹੋ ਜੂ। ਹਾਂਜੀ ਹਾਂਜੀ।
ਬਾਕੀ ਚੰਗੀ ਆ ਝੋਟੀ ਇਹ ਵੀ।
ਹਾਂ ਇਹ ਵੀ ਠੰਡੀ ਸੀ ਲਾ ਪੂਰੀ ਜੀ, ਪਿਓਰ ਨੀਲੀ ਆ।
ਆਹ ਕਈ ਵਾਰੀ ਕੋਈ ਪਸ਼ੂ ਆਪਾਂ ਨੂੰ ਵੀ ਭਾਅ ਨਾ ਮਿਲਿਆ ਹੁੰਦਾ ਤੇ ਫਿਰ ਉਸ ਹਿਸਾਬ ਨਾਲ ਰੇਟ ਹੁੰਦਾ, ਕਈ ਵਾਰੀ ਆਪ ਨੂੰ ਵੀ ਕਾੜਾ ਲਿਆ ਹੁੰਦਾ ਫਿਰ ਉਹਦਾ ਉਸ ਹਿਸਾਬ ਨਾਲ ਹੋ ਜਾਂਦਾ।
ਹਾਂ ਹਾਂ ਹਾਂ। ਕੋਈ ਜ਼ਰੂਰੀ ਨਹੀਂ ਵੀ ਸਾਰੀਆਂ ਨੇ ਨਫਾ ਦੇਣਾ, ਕਈ ਸਾਵਾਂ ਕੱਟਣੀਆਂ।
ਹਾਂ, ਕਈ ਵਾਰੀ ਸਾਵਿਆਂ ਦੀਆਂ ਵੀ ਦੇਣੀਆਂ ਪੈਂਦੀਆਂ।
ਹਾਂ
ਇਹਦਾ 75 ਚੋਂ ਮਾਨਤਾਨ ਤੇ ਇਹਦਾ ਕਰਮ ਵਾਲੀ ਦਾ 62 ਚੋਂ ਮਾਨਤਾਨ।
ਇਹਦਾ ਬਾਹਰ
ਆਹ ਫੌਜੀ ਸਾਹਿਬ ਅੱਜ ਆਪਣਾ ਸੌਦਾ ਜਮਾ ਜਾਇਜ਼ ਆ।
ਕਰਮਾਂ ਵਾਲੀ ਜਿਉਂਦੀ ਰਵੇ, ਚੈੱਕ ਪਾਸ ਆ ਹਨਾ?
ਹਾਂਜੀ ਹਾਂਜੀ।
ਤੇ 50,000 ਦੀ ਤਾਂ ਦੂਜੂ ਵੀ ਆ।
ਹਾਂਜੀ ਹਾਂਜੀ।
ਕਰਮਾਂ ਵਾਲੀ ਮਹਾਰਾਜ ਸੱਚੇ ਪਾਤਸ਼ਾਹ ਚਲੋ ਇਹਨੇ ਕਰਮਾਂ ਵਾਲੀ ਨਵੀਂ ਨਰੋਈ ਰਵੇ, ਜਿਹੜੇ ਘਰੇ ਜਾ ਕੇ ਦੁੱਧ ਪਿਆਉਂਦੀ ਆ ਸੱਜਣੋ।
ਬਿਲਕੁਲ।
ਤੇ ਧੰਨਵਾਦ ਆ ਤੁਹਾਡਾ, ਤੁਸੀਂ ਵੀ ਆਪਣਾ ਸਮਾਂ ਕੱਢ ਕੇ ਵੀਡੀਓ ਨੂੰ ਐਂਡ ਤੱਕ ਵੇਖਿਆ ਤੇ ਦੋ ਜਾਨਵਰ ਤੁਹਾਨੂੰ ਇਸ ਵੀਡੀਓ ਦੇ ਵਿੱਚ ਵਿਖਾਤੇ ਆ ਦੀਨਾ ਸਾਹਿਬ ਕਰਮਾਂ ਵਾਲੀ ਧਰਤੀ ਤੋਂ। ਜਿਉਂਦੇ ਵਸਦੇ ਰਹੋ, ਤੁਸੀਂ ਵੀਡੀਓ ਨੂੰ ਐਂਡ ਤੱਕ ਵੇਖਿਆ। ਠੀਕ ਆ ਫੌਜੀ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।